ਲੋ ਜੀ, ਪਹੁੰਚ ਚੁੱਕੇ ਹਾਂ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ। ਅਰਜਨ ਦੇਵ ਜੀ। ਸੋ ਦੇਖੋ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਦਰਬਾਰ ਸਾਹਿਬ। ਮੇਰੇ ਕੋਈ ਨਵਾਂ ਵੀਰ ਭੈਣ ਭਰਾ ਛੋਟੇ ਵੱਡੇ ਦੇਖ ਰਹੇ ਨੇ, ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਇਹ ਗੁਰਦੁਆਰੇ ਦੇ ਬਾਹਰ ਸ਼ੋਪਸ ਬਣੀਆਂ ਹੋਈਆਂ ਨੇ ਸਾਰੀਆਂ। ਤਰਨਤਾਰਨ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਤੇ। ਸੋ ਚੱਲ, ਸੋ ਇੱਥੋਂ ਤਰਨਤਾਰਨ ਦੀ ਦੂਰੀ ਲਗਭਗ ਪੰਦਰਾਂ ਤੋਂ ਸੋਲਾਂ ਕਿਲੋਮੀਟਰ ਆ। ਇਹਨੂੰ ਨਵੇਂ ਵਲੌਗ ਤੁਹਾਡਾ ਸਵਾਗਤ ਹੈ। Welcome back to my channel Rangli Duniya ਇੱਕੀ। ਸੋ ਫਾਈਨਲੀ ਇੱਕ ਨਵੇਂ ਸਫ਼ਰ ਤੇ ਜਾ ਰਹੇ ਹਾਂ। ਹੁਣ ਜਾ ਰਹੇ ਹਾਂ ਆਪਾਂ ਤਰਨਤਾਰਨ ਸਿੰਘਨ। ਸੋ ਆਸ਼ੂ ਦਾ ਐਕਸਪਲੋਰਰ ਗੌਤਮ ਜੀ ਬੁਲਟ ਲੈ ਕੇ ਆ ਚੁੱਕੇ ਨੇ। ਸੋ ਨਿਕਲਣ ਲੱਗੇ ਹਾਂ ਹੁਣ ਆਪਾਂ ਅਗਲੀ ਰਾਈਡ ਤੇ। ਸੋ ਬੈਠ ਗਏ ਹਾਂ, ਹੁਣ ਆਪਾਂ ਜਾ ਰਹੇ ਹਾਂ ਤਰਨਤਾਰਨ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਤੇ। ਸੋ ਚੱਲਦੇ ਹਾਂ। ਸੋ ਇਹ ਸੀ ਧੰਨ ਧੰਨ ਬਾਬਾ ਨੋਹ ਸਿੰਘ ਜੀ ਦਾ ਗੁਰਦੁਆਰਾ, ਜਿੱਥੇ ਸੰਗਤ ਦਰਸ਼ਨ ਮੇਲੇ ਕਰਕੇ ਜਾਂਦੀ ਹੈ। ਹੁਣ ਆਪਾਂ ਜਾ ਰਹੇ ਹਾਂ, ਗੌਤਮ ਜੀ ਚਲਾ ਰਹੇ ਨੇ ਬੁਲਟ ਰਾਈਡ। ਸੋ ਬਹੁਤ ਵਧੀਆ ਸਫ਼ਰ ਰਿਹਾ ਸਾਡਾ ਬੁਲਟ ਤੇ। ਸੋ ਇੱਥੋਂ ਤਰਨਤਾਰਨ ਦੀ ਦੂਰੀ ਲਗਭਗ ਪੰਦਰਾਂ ਤੋਂ ਸੋਲਾਂ ਕਿਲੋਮੀਟਰ ਆ। ਸੋ ਜਾਂਦੇ ਆ, ਜਾ ਕੇ ਦਰਸ਼ਨ ਮੇਲੇ ਕਰਦੇ ਆ ਤੇ ਤੁਹਾਨੂੰ ਵੀ ਕਰਾਉਂਦੇ ਆ। ਸੋ ਵੀਡੀਓ 'ਚ ਬਣੇ ਰਹੋ। ਜੇ ਮੇਰੇ ਕੋਈ ਨਵਾਂ ਵੀਰ ਭੈਣ ਭਰਾ ਛੋਟੇ ਵੱਡੇ ਦੇਖ ਰਹੇ ਨੇ, ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ Rangli Duniya ਇੱਕੀ, ਤੇ ਸਾਡੇ ਭਰਾ ਆਸ਼ੂ ਆਸ਼ੂ ਦਾ ਐਕਸਪਲੋਰਰ ਨੂੰ ਵੀ ਸਬਸਕ੍ਰਾਈਬ ਕਰ ਦਿਓ। ਤੇ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਕੰਟੈਂਟ ਤੁਹਾਨੂੰ ਸ਼ੂਟ ਕਰਕੇ ਵਿਖਾਈ ਜਾਵਾਂਗੇ। ਸੋ ਓਕੇ ਜੀ, ਬਣੇ ਰਹੋ। ਆ ਚੌਂਕ ਆ ਤੇ ਹੋਰ ਇੱਥੋਂ ਤਰਨਤਾਰਨ ਤਿੰਨ ਕਿਲੋਮੀਟਰ ਰਹਿ ਚੁੱਕਿਆ ਹੈ। ਤੇ ਰੈੱਡ ਲਾਈਟ ਤੇ ਸਟਾਪ ਹੋਇਆ ਵਾ, ਤੇ ਸਾਰੀਆਂ ਪਿੱਛੋਂ ਲਾਈਟਾਂ ਸਾਰੇ ਸਟਾਪ ਹੋ ਚੁੱਕੀਆਂ। ਆਹ ਗੱਡੀ ਵੇਖੋ ਯਾਰ, ਪਿੱਛੋਂ ਸਾਰੀ ਥੱਲੇ ਹੋਈ ਡੱਬੀ ਦੀ ਆ, ਵੇਖੋ ਪਿੱਛੋਂ। ਲੋ ਜੀ, ਉਹ ਨੀਵੀਂ ਨਹੀਂ ਤੇ ਇੱਧਰ ਵੇਖੋ ਸ਼ਿਫਟ, ਇਹ ਇਹ ਉਸ ਤੋਂ ਉੱਚੀ ਕਰਾਈ ਦੀ ਜੇ। ਦਰਬਾਰ ਸਾਹਿਬ ਦਾ ਰਸਤਾ ਅੰਦਰ ਨੂੰ ਪੈਣ। ਪੰਜਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ। ਪਾਰਕਿੰਗ ਚ, ਸੋ ਪਾਰਕਿੰਗ ਦੇਖੋ ਯਾਰ, ਥੋੜੀ ਬੜੀ ਵੱਡੀ ਪਾਰਕਿੰਗ ਆ। ਬਾਈ ਮਿਲੇ। ਬਾਈ, ਕੀ ਨਾਂ ਤੁਹਾਡਾ? ਜਸਪਾਲ ਸਿੰਘ ਭਾਈ ਆਹ ਦਰਬਾਰ ਸਾਹਿਬ ਦੇ ਬਾਹਰ ਸੋ ਈ ਰਿਕਸ਼ਾ ਚਲਾਉਂਦਾ ਹੈ। ਹੋਰ ਵੀਰੇ, ਵਧੀਆ ਨਾ?
ਪਹੁੰਚ ਚੁੱਕੇ ਹਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਸਾਹਿਬ ਗੁਰੂ, ਜਿਹੜਾ ਬਹੁਤ ਵੱਡਾ ਸਰੋਵਰ ਵੀ ਹੈ ਇੱਥੇ। ਅੰਦਰ ਜਾਂਦੇ ਹਾਂ, ਦਰਸ਼ਨ ਮੇਲੇ ਕਰਦੇ ਹਾਂ। ਪੰਜਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਂ ਤੇ ਇਹ ਗੁਰਦੁਆਰਾ ਸਥਿਤ ਹੈ। ਅੰਦਰ ਜਾਂਦੇ ਹਾਂ, ਦਰਸ਼ਨ ਮੇਲੇ ਕਰਦੇ ਹਾਂ। ਲੋ ਜੀ, ਪਹੁੰਚ ਚੁੱਕੇ ਹਾਂ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ। ਐਂਟਰੈਂਸ ਦੇਖੋ, ਦੇਖੋ ਯਾਰ ਕਿੰਨੀ ਸਜਾਵਟ ਕਰਕੇ ਰੱਖੀ ਹੋਈ ਆ। ਆਹ ਨਾਲ ਹੀ ਬਾਹਰ ਸ਼ੋਪਸ ਵਗੈਰਾ ਬਣੀਆਂ ਹੋਈਆਂ ਨੇ। ਦੇਖੋ ਕਿੰਨਾ ਘੈਂਟ ਬਣਾਇਆ ਹੋਇਆ ਗੁਰਦੁਆਰਾ। ਲੋ ਜੀ, ਗੌਤਮ ਆ ਚੁੱਕਿਆ ਕਰਕੇ। ਲੋ ਜੀ, ਸੰਗਤਾਂ ਦਰਸ਼ਨ ਕਰਕੇ ਆ ਰਹੀਆਂ ਵਾਪਸ ਤੇ ਆਪਾਂ ਜਾ ਰਹੇ ਹਾਂ ਦਰਸ਼ਨ ਕਰਨ ਅੰਦਰ। ਤੇ ਜੋੜਾ ਘਰ ਬਣਿਆ ਹੋਇਆ। ਸੋ ਇੱਥੇ ਆਪਾਂ ਆਪਣੇ ਜਿਹੜੇ ਸ਼ੂਜ਼ ਆ ਜਮ੍ਹਾਂ ਕਰਾਵਾਂਗੇ ਤੇ ਆ ਸਾਰੇ ਇੱਥੇ ਸੇਵਾਦਾਰ ਸੇਵਾ ਕਰ ਰਹੇ ਨੇ। ਲੋ ਜੀ, ਬਾਬਾ ਜੀ ਜੋੜੇ ਸਾਡੇ ਜਮ੍ਹਾਂ ਕਰਨ ਜਾ ਰਹੇ ਨੇ। ਪਵਿੱਤਰ ਸਰੋਵਰ ਦੇ ਤੁਹਾਨੂੰ ਦਰਸ਼ਨ ਕਰਾਨੇ ਆ ਕਿ ਆ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਸਾਹਿਬ। ਤੇ ਦੇਖੋ ਉੱਥੋਂ ਦਾ ਸਰੋਵਰ ਕਿੱਡਾ ਵੱਡਾ ਸਰੋਵਰ ਆ, ਪਵਿੱਤਰ ਸਰੋਵਰ। ਸੋ ਬਾਕੀ ਤੇ ਇਸ਼ਨਾਨ ਕਰ ਰਹੇ ਨੇ ਸੰਗਤਾਂ ਤੇ ਆਪਾਂ ਛੱਟੇ ਮਾਰਨ ਲੱਗੇ ਆ। ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ। ਜੀ ਦਰਸ਼ਨ ਕਰ ਰਹੇ ਨੇ। ਸੋ ਦੇਖੋ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਦਰਬਾਰ ਸਾਹਿਬ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ। ਲੋ ਜੀ, ਆਂਟੀਆਂ ਸੇਵਾ ਕਰਦੀਆਂ ਪਈਆਂ ਨੇ ਇੱਥੇ। ਜੀ ਗੁਰੂ ਦੇ ਪਿਆਰੇ ਸਰੋਵਰ ਦੀ ਸੇਵਾ ਕਰਦੇ ਪਏ ਨੇ। ਸੋ ਜਿੱਥੋਂ ਦਾ ਨਿਸ਼ਾਨ ਸਾਹਿਬ। ਲੋ ਜੀ, ਇੱਥੋਂ ਦਾ ਮੰਜ਼ਿਲ ਹਾਲ ਆ, ਦੇਖੋ ਕਿੰਨਾ ਖੂਬਸੂਰਤ ਆ। ਇੱਥੇ ਦੀਵਾਨ ਦਵੂਨ ਲੱਗਦੇ ਆ। ਗੁਰਦੁਆਰਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ। ਸੋ ਅੰਦਰ ਜਾਂਦੇ ਆ, ਦਰਸ਼ਨ ਮੇਲੇ ਕਰਦੇ ਆ, ਤੁਹਾਨੂੰ ਵੀ ਕਰਾਉਂਦੇ ਆ।
ਲੋ ਜੀ, ਦਰਸ਼ਨ ਕਰ ਆਏ ਉੱਥੋਂ ਆਪਾਂ। ਇਹ ਗੁਰਦੁਆਰੇ ਦਾ ਇਤਿਹਾਸ ਆ ਦਰਬਾਰ ਸਾਹਿਬ ਦਾ, ਤੇ ਤੁਸੀਂ ਪੋਸਟ ਕਰਕੇ ਪੜ੍ਹ ਸਕਦੇ ਹੋ, ਪੰਜਾਬੀ ਚ ਲਿਖਿਆ ਹੋਇਆ ਵਾ। ਲੋ ਜੀ, ਦਰਸ਼ਨ ਕਰਨ ਤੋਂ ਬਾਅਦ ਹੁਣ ਪ੍ਰਸ਼ਾਦ ਛਕਣ ਲੱਗੇ ਆਪਾਂ ਇੱਥੋਂ। ਸੋ ਲੋ ਜੀ, ਪ੍ਰਸ਼ਾਦ ਦੀ ਦੇਗ ਛਕਣ ਲੱਗੇ ਆ। ਗੁਰਦੁਆਰਾ ਵੀ ਬਹੁਤ ਵੱਡਾ ਵਾ ਤੇ ਉਹਦਾ ਸਰੋਵਰ ਵੀ ਬਹੁਤ ਵੱਡਾ ਤੇ ਪਰਕਰਮਾ ਵੀ ਬਹੁਤ ਜ਼ਿਆਦਾ ਵੱਡੀ ਆ। ਆਹ ਦੇਖੋ, ਪਰਕਰਮਾ ਲੈ ਰਹੇ ਆ ਆਪਾਂ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ। ਦਰਸ਼ਨ ਮੇਲੇ ਕਰ ਲਿਆ, ਸੋ ਹੁਣ ਆਪਾਂ ਜਾ ਰਹੇ ਹਾਂ ਵਾਪਸੀ। ਸੋ ਇਹ ਸੀ ਪੰਜਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਦਰਬਾਰ ਸਾਹਿਬ, ਜੋ ਕਿ ਇੱਥੋਂ ਦਾ ਸਰੋਵਰ ਸਭ ਤੋਂ ਵੱਡਾ ਸਰੋਵਰ ਆ। ਸੋ ਇੱਥੋਂ ਦੀ ਪਰਿਕਰਮਾ ਵੀ ਬਹੁਤ ਵੱਡੀ ਆ। ਸੋ ਬਹੁਤ ਵਧੀਆ ਲੱਗਿਆ ਇੱਥੇ ਦਰਸ਼ਨ ਮੇਲੇ ਕਰਕੇ ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸੀ, ਠੀਕ ਆ। ਸੋ ਨਿਕਲਦੇ ਹਾਂ ਬਾਹਰ। ਸੋ ਗੌਤਮ ਜੀ ਆ ਬੈਠ ਚੁੱਕੇ ਨੇ, ਥੱਕ ਗਏ ਸੀ ਥੋੜੇ ਜਿਹੇ, ਹੁਣ ਆਪਾਂ ਜਾ ਰਹੇ ਹਾਂ ਵਾਪਸੀ। ਸੋ ਠੀਕ ਆ, ਨਿਕਲਦੇ ਹਾਂ ਬਾਹਰ। ਆਜੋ ਗੌਤਮ ਜੀ, ਫਿਰ ਚੱਲੀਏ। ਚਲੋ। ਸੋ ਹੁਣ ਆਪਾਂ ਜਾ ਰਹੇ ਹਾਂ ਬਾਹਰ। ਬਹੁਤ ਸੋ ਲਓ ਜੀ, ਹੁਣ ਆਪਾਂ ਆਪਣੇ ਜੋੜੇ ਲੈਣ ਲੱਗੇ। ਲੋ ਜੀ, ਆਪਾਂ ਆਪਣੇ ਜੋੜੇ ਲੈਣ ਲੱਗੇ ਹੁਣ। ਬਾਬਾ ਜੀ ਸੇਵਾ ਕਰਦੇ ਪਏ ਨੇ ਇੱਥੇ, ਸਾਰੇ ਪ੍ਰੇਮੀ ਬੈਠੇ ਹੋਏ ਨੇ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਪਾ ਲਈਏ ਯਾਰ ਹੁਣ ਆਪਣੇ, ਆਏ ਓਏ ਆਏ, ਜੋੜੇ ਪਾ ਲਈਏ। ਲੋ ਜੀ, ਮੈਂ ਜੋੜੇ ਪਾ ਲਏ ਆ, ਸੋ ਉਧਰ ਗੌਤਮ ਪਾ ਰਿਹਾ, ਪਾ ਕੇ ਹੁਣ ਜਾਣਾ ਆਪਾਂ ਵਾਪਸੀ। ਨਾਲ ਹੀ ਇਹ ਗੁਰਦੁਆਰੇ ਦੇ ਬਾਹਰ ਸ਼ੋਪਸ ਬਣੀਆਂ ਹੋਈਆਂ ਨੇ ਸਾਰੀਆਂ। ਸੋ ਚੱਲਦੇ ਹਾਂ ਹੁਣ ਵਾਪਸੀ ਆਪਣੇ ਘਰੇ। ਸੋ Gautam wants to take ਕੜਾ, ਕੜਾ ਕਹਿੰਦਾ ਮੈਂ ਲੈਣਾ ਵਾ, ਸੋ ਪੁੱਛ ਲੈਂਦੇ ਆ।
How much?
ਪਤਾ ਨੀ। ਇੱਥੋਂ ਸੋ ਬਾਈ ਕੜਾ ਲੈਣਾ ਹੈ ਆਪਾਂ, ਗੌਤਮ ਦਾ ਕੜਾ ਲੈਣਾ। ਸੋ ਫਾਈਨਲੀ ਆਪਾਂ ਆ ਚੁੱਕੇ ਹਾਂ ਬਾਹਰ, ਗੌਤਮ ਤੇ ਮੈਂ। ਹੁਣ ਆਪਾਂ ਜਾ ਰਹੇ ਹਾਂ ਆਪਣਾ ਬਾਈਕ ਲੈਣ। ਸੋ ਠੀਕ ਹੈ, ਸੋ ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਸੋ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਸੋ ਗੌਤਮ ਨੂੰ ਵੀ ਤੇ ਮੈਨੂੰ ਵੀ। ਸੋ ਗੌਤਮ ਜੀ, ਕਿੱਦਾਂ ਦਾ ਲੱਗਾ? ਵਧੀਆ ਲੱਗਿਆ ਨਾ?
ਬਹੁਤ ਵਧੀਆ ਲੱਗਿਆ।
ਸੋ ਹੁਣ ਆਪਾਂ ਜਾ ਰਹੇ ਹਾਂ ਵਾਪਸੀ ਘਰ। ਸੋ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ ਤੇ ਗੌਤਮ ਦੇ ਚੈਨਲ ਨੂੰ ਵੀ ਕਰ ਦਿਓ, ਆਸ਼ੂ ਦਾ ਐਕਸਪਲੋਰ ਨੂੰ।
ਤੇ ਸਬਸਕ੍ਰਾਈਬ ਵੀ ਕਰ ਦਿਓ।
ਸੋ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ, ਤਬ ਤੱਕ ਲਈ bye, have a nice day. So video ਵਿੱਚ ਜੇ ਕੋਈ ਅਣਜਾਣੇ ਚ ਅਣਜਾਣੇ ਚ ਕੋਈ ਗਲਤੀ ਦਾ ਇੱਦਾਂ ਲਫ਼ਜ਼ ਕਿਹਾ ਹੋਇਆ ਗਿਆ ਹੋਏ ਤਾਂ ਗੁਸਤਾਖੀ ਮਾਫ, ਬੱਚੇ ਆ ਤੁਹਾਡੇ। ਓਕੇ ਜੀ, bye, have a nice day.